ਜੇ ਸਾਡੇ ਗੁਰੂ ਪਾਤਸ਼ਾਹ ਭਾਈ ਜੀਵਨ ਸਿੰਘ ਦਾ ਮੱਥਾ ਚੁੰਮ ਸਕਦੇ ਆ ਤੇ ਕਹਿ ਸਕਦੇ ਰੰਗਰੇਟਾ ਗੁਰੂ ਕਾ ਬੇਟਾ, ਤੇ ਸਾਡੇ ਕੋਲ ਕੀ ਅਥਾਰਟੀ ਆ ਅਸੀਂ ਕਿਸੇ ਨਾਲ ਨਫ਼ਰਤ ਕਰੀਏ ਵੀ? ਅਸੀਂ ਗੁਰੂ ਨਾਲੋਂ ਵੱਡੇ ਆ? ਆ ਜਿਹੜੇ ਡੇਰਿਆਂ 'ਚ ਮਜ਼ਹਬੀ ਸਿੰਘਾਂ ਦੇ ਬਰਤਨ ਵੱਖਰੇ ਰੱਖ ਕੇ ਬੈਠੇ ਆ, ਕੋਈ ਪੁੱਛੂਗਾ ਕਿ ਤੁਸੀਂ ਕਲਗੀਧਰ ਪਾਤਸ਼ਾਹ ਨਾਲੋਂ ਵੱਡੇ ਜੇ? ਤੁਹਾਡੀ ਸਿੱਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਵੱਡੀ ਹੈ ਭਲਾ? ਪਰ ਪੁੱਛੇ ਕਿਹੜਾ ਜੀ? ਜਿਨ੍ਹਾਂ ਨੂੰ ਬ੍ਰਾਹਮਣਾਂ ਦਾ ਸੀ ਇਹ ਨੀਵੀਂ ਜਾਤ ਦੇ ਆ, ਸਿੰਘ ਸਭੀਏ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਖੰਡੇ ਦੀ ਪਾਹੁਲ ਛਕਾ ਦਿੱਤੀ। ਇੱਕ ਵਿਅਕਤੀ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਜਾਂਦਾ ਹੈ, ਉਹਨੂੰ ਉੱਥੋਂ ਉਹਦੀ ਦੇਗ ਨਹੀਂ ਪ੍ਰਵਾਨ ਕੀਤੀ ਜਾਂਦੀ ਕਿ ਤੂੰ ਨੀਵੀਂ ਜਾਤ ਹੈ। ਉਹ ਉੱਥੋਂ ਬਾਹਰ ਆ ਗਿਆ ਨਿਰਾਸ਼ ਹੋ ਕੇ, ਉਹਨੇ ਕੇਸ ਕਟਾਏ, ਪੱਗ ਲਾਹੀ, ਕ੍ਰਿਸਚਨ ਬਣ ਗਿਆ, ਸਿਰ ਤੇ ਟੋਪ ਪਾ ਕੇ ਉਸੇ ਦਰਬਾਰ ਸਾਹਿਬ ਜਾਂਦਾ ਤੇ ਉਹਨੂੰ ਸਰੋਪਾ ਦਿੱਤਾ ਜਾਂਦਾ। ਬੰਦਾ ਉਹ ਹੀ ਹੈ। ਸਮਝ ਆ ਗਈ? ਇਹ ਕੋਈ ਪਹਿਲੀ ਵਾਰ ਨਹੀਂ ਗੇਮ ਵਾਪਰੀ ਆ ਜਿਹੜੀ ਆਪਾਂ ਕਹੀਏ ਇੱਥੇ ਫਲਾਣੇ ਇੰਨੇ ਈਸਾਈ ਬਣ ਗਏ, ਇੰਨੇ ਹੋ ਗਏ। ਇਹਦਾ ਮੁੱਢ ਲੱਭਣਾ ਪੈਣਾ ਤੁਹਾਨੂੰ ਹੋਇਆ ਕਿੱਥੇ। ਇਹ ਵੱਡੀ ਸਲਤਨਤ ਦੇ ਉਲਟ ਗੱਲ ਲਿਖੂੰਗਾ ਨਾ, ਅਗਲੇ ਭਲੀ ਨਹੀਂ ਗੁਜ਼ਾਰਨਗੇ ਸਾਡੇ। ਮੈਂ ਤਾਂ ਸਰਕਾਰ ਨੂੰ ਹੋਰ ਬੇਨਤੀ ਕਰਦਾ ਵੀ ਜਿਹੜੇ ਨਸ਼ੇ ਦੀਆਂ ਤਸਕਰੀਆਂ ਕਰਦੇ ਉਹਨਾਂ ਦੀਆਂ ਕੋਠੀਆਂ ਢਾਹ ਰਹੇ, ਥੋੜ੍ਹਾ ਡੇਰਿਆਂ ਵੱਲ ਵੀ ਹੋ, ਇੱਥੋਂ ਬਹੁਤ ਨਿਕਲਣਾ। ਛਾਪੇ ਮਾਰਿਓ, ਬਹੁਤ ਸਮੱਗਰੀ ਮਿਲੇਗੀ ਤੁਹਾਨੂੰ। ਬਾਬਾ ਜੀ ਦੀਆਂ ਅੱਖਾਂ ਲਾਲ ਆ, ਕਹਿੰਦੇ ਨਾਮ ਜਪਣ ਨਾਲ ਹੋਈਆਂ, ਅੰਦਰ ਕੁਝ ਗਿਆ, ਅੱਖਾਂ ਲਾਲ ਤਾਂ ਨੇ। ਸਮਝ ਆ ਗਈ ਗੱਲ? ਜਿਹੜਾ ਬੰਦਾ ਘਰ ਇੱਕ ਮੱਝ ਨੂੰ ਪੱਠੇ ਪਾਉਣ ਤੋਂ ਵੀ ਕੰਨੀ ਕਤਰਾਉਂਦਾ, ਉੱਥੇ ਸਾਰੀ ਦਿਹਾੜੀ ਪੈਰ ਜ਼ਮੀਨ ਤੇ ਨਹੀਂ ਲੱਗਦੇ, ਕੋਨਾ ਕੋ ਤੇ ਅੰਦਰ ਜਾਂਦਾ ਨਾ। ਜਿਹੜਾ ਘਰ ਪਿਓ ਨੂੰ ਪਾਣੀ ਫੜਾਉਣ ਤੋਂ ਵੀ ਕੰਨੀ ਕਤਰਾਉਂਦਾ, ਬੀਬੀਆਂ ਸਾਡੇ ਪਿੰਡਾਂ ਦੀਆਂ, ਪੰਜਾਬ ਦੀਆਂ ਬੀਬੀਆਂ ਜਿਹੜੀਆਂ ਘਰ ਆਂਦੀਆਂ ਮੈਨੂੰ ਬੈਠੀ ਨੂੰ ਸਭ ਕੁਝ ਮਿਲੇ, ਉੱਥੇ ਜਾ ਕੇ ਸਾਰਾ ਕੁਝ ਹੀ ਕਰੀ ਜਾਂਦੀਆਂ, ਪਤਾ ਨਹੀਂ ਰੱਬ ਜਾਣੇ। ਮੈਂ ਤਾਂ ਪਿਛਲੇ ਦਿਨੀਂ ਬੋਲਿਆ ਸੀ, ਮੁੜ ਕੇ ਮੇਰੇ ਤੇ ਪਰਚੇ ਕਰਾਉਣ ਤੁਰ ਪੈਂਦੇ, ਮੈਂ ਤਾਂ ਸਿੱਧਾ ਹੋ ਜਾਂਦਾ ਉਹਨਾਂ ਨੂੰ। ਮੈਂ ਕਿਹਾ ਵੀ ਇਹਨਾਂ ਦੀ ਚਾਹ ਚੂ ਚੈੱਕ ਕਰਾਓ ਬਾਬਿਆਂ ਦੀ। ਕਈ ਤੇ ਡੇਰਿਆਂ 'ਚ ਜਦੋਂ ਸ਼ਰਧਾਲੂ ਆਉਂਦੇ ਪੁੱਛਦੇ, ਬਾਪ ਸੁੱਕਾ ਪ੍ਰਸ਼ਾਦ ਲੈਣਾ ਗਿੱਲਾ ਪ੍ਰਸ਼ਾਦ ਲੈਣਾ? ਉਹ ਸੁੱਕਾ ਗਿੱਲਾ ਸਮਝਦੇ ਹੋ ਕਿਹੜਾ ਵਾ? ਆਪਾਂ ਭੋਲੇ ਆ ਜੀ, ਸਮਝਦੇ ਨਹੀਂ ਇਹਨਾਂ ਗੱਲਾਂ ਨੂੰ। ਪੁੱਤ ਨੂੰ ਨਸ਼ਾ ਛਡਾਉਣ ਲਈ ਕਈ ਵਾਰੀ ਬਾਬਿਆਂ ਕੋਲ ਛੱਡ ਆਉਂਦੇ ਆ, ਉੱਥੇ ਛੱਡ ਆਉਂਦੇ ਆ ਜਿੱਥੇ ਪਹਿਲੇ ਬਹੁਤ ਆ। ਕਹਿੰਦੇ ਪੁੱਤ ਨਸ਼ਾ ਕਰਦਾ, ਤੂੰ ਬਾਬਿਆਂ ਦੀ ਸੰਗਤ ਕਰ। ਪਹਿਲਾਂ ਨਿਕੰਮੇ ਥੋੜ੍ਹੇ ਆ, ਹੋਰ ਨਿਕੰਮੇ ਬਣਾਉਣ ਨੂੰ ਤਿਆਰ ਹੋ ਗਏ ਆਪਾਂ। ਪੁੱਤ ਨੂੰ ਪੜ੍ਹਾਓ ਲਿਖਾਓ, ਉਹਦਾ ਵਿਆਹ ਕਰੋ, ਉਹਨੂੰ ਸਮਝਾਓ ਪੁੱਤ ਵੀ ਬਾਪੂ ਤੇਰੇ ਨੇ ਬੜੀ ਮਿਹਨਤ ਕਰਕੇ ਤੈਨੂੰ ਪੜ੍ਹਾਇਆ ਲਿਖਾਇਆ। ਖੈਰ ਬੇਨਤੀ ਕਰ ਸਕਦੇ ਹਾਂ ਤੁਹਾਡੇ ਅੱਗੇ ਜੀ, ਮੰਨਣੀ ਤਾਂ ਤੁਸੀਂ ਆਪਣੀ ਹੈ, ਜੋ ਤੁਹਾਨੂੰ ਸਮਝ ਆਏਗੀ ਉਹ ਮੰਨਣੀ ਹੈ। ਅਸੀਂ ਕੋਈ ਜ਼ਬਰਦਸਤੀ ਕਿਸੇ ਨਾਲ ਨਹੀਂ, ਅਸੀਂ ਸਿਰਫ ਇੱਕ ਪ੍ਰਚਾਰਕ ਹੋਣ ਦੇ ਨਾਤੇ ਸੁਝਾਅ ਦਿੰਦੇ ਹੁੰਦੇ ਹਾਂ ਵੀ ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ ਹੈ, ਪਰ ਅਸੀਂ ਆਹੁੰਦੇ ਵੀ ਨਰੈਣੂ ਮਹੰਤ ਨਨਕਾਣਾ ਸਾਹਿਬ ਆਪਣਾ ਅੱਡਾ ਜਮਾ ਕੇ ਬੈਠਾ, ਬੜੇ ਬੜੇ ਗੁੰਡੇ ਰੱਖੇ ਉਹਨੇ, ਟਕੂਏ, ਗੰਡਾਸੇ, ਤਲਵਾਰਾਂ, ਛਵੀਆਂ। ਕਾਹਦੇ ਲਈ? ਉਹਨੂੰ ਪਤਾ ਸੀ, ਉਹਨੂੰ ਉਹਨੂੰ ਪਤਾ ਸੀ ਕਿ ਸਿੱਖਾਂ ਨੇ ਜਿੱਦਣ ਜ਼ਮੀਰ ਜਾਗੀ, ਸਿੱਖਾਂ ਨੇ ਉੱਠ ਕੇ ਮੇਰੇ ਕੋਲੋਂ ਇਹ ਧਾਰਮਿਕ ਸਥਾਨ ਖਾਲੀ ਕਰਾਉਣੇ ਆ, ਖਾਲੀ ਕਰਾਉਣੇ ਆ। ਤਰਨ ਤਾਰਨ ਦਾ ਮੈਂ ਤੁਹਾਡੇ ਸਾਹਮਣੇ ਦੋ ਉਦਾਹਰਨਾਂ ਦੇਵਾਂਗਾ। ਦਰਬਾਰ ਸਾਹਿਬ ਦੇ ਵਿੱਚ ਵੀ ਅਰੂੜ ਸਿੰਘ ਸਰਬਰਾਹ ਲਾਇਆ ਗਿਆ। ਉਹ ਤੁਹਾਨੂੰ ਪਤਾ ਵੀ ਅਰੂੜ ਸਿੰਘ ਕੌਣ ਸੀ, ਉਹਦੀ ਪੀੜ੍ਹੀ ਵਿੱਚੋਂ ਅੱਗੇ ਕੌਣ ਚੱਲ ਰਿਹਾ ਸੀਨੇ ਬਸੀਨੇ। ਜਨਰਲ ਡਾਇਰ ਨੇ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲਾ ਸਾਕਾ ਵਾਪਰਿਆ, ਉਹਨੂੰ ਸਰੋਪਾ ਦਿੱਤਾ ਗਿਆ ਅਕਾਲ ਤਖਤ ਵੱਲੋਂ, ਦਰਬਾਰ ਸਾਹਿਬ ਵੱਲੋਂ ਸਰੋਪਾ ਦਿੱਤਾ ਗਿਆ ਉਹਨੂੰ ਅਰੂੜ ਸਿੰਘ ਵੱਲੋਂ। ਤੇ ਸਰੋਪਾ ਕਿਉਂ ਦੇਈਦਾ ਜੀ ਭਲਾ? ਬੋਲੋ ਗੁਰੂ ਕੇ ਪਿਆਰਿਓ। ਕੋਈ ਬੰਦਾ ਚੰਗਾ ਕੰਮ ਕਰਦਾ ਹੋਵੇ, ਕੋਈ ਸੇਵਾ ਕਰਦਾ ਹੋਵੇ ਤਾਂ ਦੇਈਦਾ ਨਾ। ਅਜੇ ਤੱਕ ਕੌਮ ਨੇ ਪੁੱਛਿਆ ਹੀ ਨਹੀਂ ਵੀ ਜਨਰਲ ਡਾਇਰ ਨੂੰ ਸਰੋਪਾ ਕਿਹੜੀ ਸੇਵਾ ਕਰਨ ਪਿੱਛੇ ਦਿੱਤਾ ਗਿਆ।
ਕਿਹੜੀ ਸੇਵਾ ਕੀਤੀ ਜਿਹੜਾ ਉਹਨੂੰ ਸਰੋਪਾ ਦਿੱਤਾ ਗਿਆ ਜਨਰਲ ਡਾਇਰ ਨੂੰ? ਇੱਕ ਦੂਜੀ ਗੱਲ, ਦਰਬਾਰ ਸਾਹਿਬ ਦੇ ਅੰਦਰ ਇੰਨਾ ਉਹਨਾਂ ਦਾ ਕਬਜ਼ਾ ਸੀ ਕਿ ਦਰਬਾਰ ਸਾਹਿਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਿਹੜੇ ਸਿੰਘ ਸਭੀਏ ਸਨ, ਉਹਨਾਂ ਨੇ ਇਕੱਠੇ ਹੋ ਕੇ ਨਾ, ਜਿਨ੍ਹਾਂ ਨੂੰ ਬ੍ਰਾਹਮਣਾਂ ਦਾ ਸੀ ਇਹ ਨੀਵੀਂ ਜਾਤ ਦੇ ਆ, ਬ੍ਰਾਹਮਣਾਂ ਦਾ ਸੀ, ਗੁਰਮਤਿ ਨਹੀਂ ਆਂਦੀ, ਗੁਰਮਤਿ ਮੁਤਾਬਕ ਆਪਾਂ ਸਾਰੇ ਭੈਣ ਭਰਾ ਇਕੱਠੇ ਹੀ ਆ, ਇੱਥੇ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਜੇ ਸਾਡੇ ਗੁਰੂ ਪਾਤਸ਼ਾਹ ਭਾਈ ਜੀਵਨ ਸਿੰਘ ਦਾ ਮੱਥਾ ਚੁੰਮ ਸਕਦੇ ਆ ਤੇ ਕਹਿ ਸਕਦੇ ਰੰਗਰੇਟਾ ਗੁਰੂ ਕਾ ਬੇਟਾ, ਤੇ ਸਾਡੇ ਕੋਲ ਕੀ ਅਥਾਰਟੀ ਆ ਅਸੀਂ ਕਿਸੇ ਨਾਲ ਨਫ਼ਰਤ ਕਰੀਏ ਵੀ? ਅਸੀਂ ਗੁਰੂ ਨਾਲੋਂ ਵੱਡੇ ਆ? ਆ ਜਿਹੜੇ ਡੇਰਿਆਂ 'ਚ ਮਜ਼ਹਬੀ ਸਿੰਘਾਂ ਦੇ ਬਰਤਨ ਵੱਖਰੇ ਰੱਖ ਕੇ ਬੈਠੇ ਆ, ਕੋਈ ਪੁੱਛੂਗਾ ਕਿ ਤੁਸੀਂ ਕਲਗੀਧਰ ਪਾਤਸ਼ਾਹ ਨਾਲੋਂ ਵੱਡੇ ਜੇ? ਤੁਹਾਡੀ ਸਿੱਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਵੱਡੀ ਆ ਭਲਾ? ਪਰ ਪੁੱਛੇ ਕਿਹੜਾ ਜੀ ਇੱਥੇ? ਬਿੱਲੀ ਦੇ ਗਲ ਟੱਲੀ, ਘੰਟ ਕਢਾਇਆ ਚੂਹਿਆਂ ਗਲ ਬਿੱਲੀ ਪਾਈ ਹੈ। ਭਾਈ ਗੁਰਦਾਸ ਜੀ ਕਹਿੰਦੇ ਬਿੱਲੀ ਚੂਹੇ ਖਾ ਜਾਂਦੀ ਸੀ ਤੇ ਇਕੱਠੇ ਹੋਏ ਸਾਰੇ, ਕਹਿੰਦੇ ਵੀ ਇਹ ਜਿਹੜੀ ਬਿੱਲੀ ਆ ਨਾ, ਇਹ ਚੂਹੇ ਬੜੇ ਖਾਂਦੀ ਆ, ਤੇ ਹੁੰਦਾ ਫੇਰ ਕਿਹੜੀ ਗੱਲ ਆ, ਤੇ ਤਰੀਕਾ ਬੜਾ ਸੌਖਾ ਵਾ, ਆਪਾਂ ਬਿੱਲੀ ਦੇ ਗਲ 'ਚ ਟੱਲੀ ਬੰਨ੍ਹ ਦੇਣੀ, ਜਦੋਂ ਆਇਆ ਕਰੂਗਾ ਆਪਾਂ ਨੂੰ ਟੱਲੀ ਦੀ ਆਵਾਜ਼ ਸੁਣ ਜਾ ਕਰੂਗੀ। ਸਾਰਿਆਂ ਨੇ ਹਾਂ ਕਰਤੀ ਤੇ ਵਿੱਚੋਂ ਇੱਕ ਸਿਆਣਾ ਬੋਲਿਆ, ਆਂਦਾ ਬਿੱਲੀ ਗਲ ਟੱਲੀ ਬੰਨੂ ਕਿਹੜਾ? ਜਿਹੜਾ ਬੰਨਣ ਗਿਆ ਸਭ ਤੋਂ ਪਹਿਲਾਂ ਤਾਂ ਬਿੱਲੀ ਨੇ ਉਹਨੂੰ ਖਾਣਾ। ਸਮਝ ਆ ਗਈ ਹੁਣ? ਉਹ ਹਿਸਾਬ ਇਹ ਆ ਵੀ ਇੱਥੇ ਹੁਣ ਟੱਲੀ ਬੰਨੂ ਕਿਹੜਾ? ਡਰ ਵੀ ਲੱਗਦਾ ਨਾ ਸਾਰਿਆਂ ਨੂੰ ਵੀ ਹਾਂ, ਇਸ ਕਰਕੇ ਸਾਡੇ ਤਾਂ ਸਮਾਜ ਦੇ ਹਾਲਾਤ ਹੀ ਅੱਗੋਂ ਪਿੱਛੋਂ ਲੀਡਰਾਂ ਨੂੰ ਗਾਲਾਂ ਕੱਢੀ ਜਾਣਗੇ, ਜਦੋਂ ਸਾਹਮਣੇ ਆ ਜਾਊ ਗਲ ਕੇ ਸਰੋਪਾ ਪਾ ਦੇਣਗੇ ਉਹਦੇ ਗਲ 'ਚ। ਇੱਦਾਂ ਹੀ ਆ ਜੀ, ਦੱਸ ਦਿਓ ਜੇ ਗਲਤਾਂ ਦੇ। ਥੜਿਆਂ 'ਚ ਬਹਿ ਬਹਿ ਕੇ, ਪਾਸੇ ਬਹਿ ਬਹਿ ਕੇ ਲੀਡਰਾਂ ਨੇ ਬੇੜਾ ਗਰਕ ਕਰਾ, ਜੇ ਕਿਤੇ ਲਾਗੋਂ ਦੀ ਲੰਘਣ ਤਾਂ ਸੈਲਫੀ ਲਾਉਣ ਲੱਗ ਪੈਂਦੇ ਉਹਦੇ ਨਾਲ ਖਲੋ ਕੇ। ਉਹਦੇ ਯਾਰ ਪੰਜ ਮਿੰਟ ਪਹਿਲਾਂ ਤਾਂ ਤੂੰ ਉਹਨੂੰ ਮਾੜਾ ਕਹਿ ਰਿਹਾ ਸੀ, ਹੁਣ ਤੇਰੇ ਅੰਦਰ ਪਤਾ ਨਹੀਂ ਕਿੱਥੋਂ ਜਾਗਰਤੀ ਆ ਗਈ, ਹੁਣ ਤੂੰ ਉਹਦੇ ਮਗਰ ਮਗਰ ਤੁਰਿਆ ਫਿਰਦਾ। ਕਿਸੇ ਇੱਕ ਸਟੈਂਡ ਤੇ ਖਲੋ ਜਾ। ਜਿਨ੍ਹਾਂ ਨੂੰ ਬ੍ਰਾਹਮਣਾਂ ਦਾ ਸੀ ਇਹ ਨੀਵੀਂ ਜਾਤ ਦੇ ਆ, ਸਿੰਘ ਸਭੀਏ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਖੰਡੇ ਦੀ ਪੌਲ ਛਕਾਤੀ। ਉਹਨਾਂ ਵਿੱਚੋਂ ਇੱਕ ਵਿਅਕਤੀ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਜਾਂਦਾ ਹੈ, ਉਹਨੂੰ ਉੱਥੋਂ ਉਹਦੀ ਦੇਗ ਨਹੀਂ ਪ੍ਰਵਾਨ ਕੀਤੀ ਜਾਂਦੀ ਕਿ ਤੂੰ ਨੀਵੀਂ ਜਾਤ ਦਾ ਹੈ, ਕਿਉਂਕਿ ਪ੍ਰਬੰਧ ਜੀ ਅੰਗਰੇਜ਼ਾਂ ਕੋਲ ਜੋ ਸੀ, ਉਹਦਾ ਉਹਦੀ ਦੇਗ ਨਹੀਂ ਪ੍ਰਵਾਨ ਕੀਤੀ ਗਈ। ਉਹ ਉੱਥੋਂ ਬਾਹਰ ਆ ਗਿਆ ਨਿਰਾਸ਼ ਹੋ ਕੇ, ਉਹਨੇ ਕੇਸ ਕਟਾਏ, ਪੱਗ ਲਾਹੀ, ਕ੍ਰਿਸਚਨ ਬਣ ਗਿਆ, ਸਿਰ ਤੇ ਟੋਪ ਪਾ ਕੇ ਉਸੇ ਦਰਬਾਰ ਸਾਹਿਬ ਜਾਂਦਾ ਤੇ ਉਹਨੂੰ ਸਰੋਪਾ ਦਿੱਤਾ ਜਾਂਦਾ। ਬੰਦਾ ਉਹੀ ਹੈ। ਸਮਝ ਆ ਗਈ ਹੁਣ? ਇੱਕ ਪਹਿਲੀ ਵਾਰ ਨਹੀਂ ਗੇਮ ਵਾਪਰੀ ਆ ਜਿਹੜੀ ਆਪਾਂ ਕਹੀਏ ਇੱਥੇ ਫਲਾਣੇ ਇੰਨੇ ਈਸਾਈ ਬਣ ਗਏ, ਇੰਨੇ ਹੋ ਗਿਆ, ਇੱਕ ਪਹਿਲੀ ਵਾਰ ਕਹਾਣੀ ਥੋੜਾ ਵਾਪਰੀ ਆ। ਇਹਦਾ ਮੁੱਢ ਲੱਭਣਾ ਪੈਣਾ ਤੁਹਾਨੂੰ ਹੋਇਆ ਕਿੱਥੇ ਆ। ਆਪਣੇ ਆਪ ਥੋੜਾ ਹੋ ਗਿਆ ਸਾਰਾ ਕੁਝ, ਇਹਦੇ ਪਿੱਛੇ ਪੂਰੀ ਤਿਆਰੀ ਕੀਤੀ ਜਾਂਦੀ ਹੈ। ਬੰਦਾ ਉਹੀ ਹੈ, ਸਿੱਖ ਬਣ ਕੇ ਗਿਆ ਤੇ ਦੇਗ ਨਹੀਂ ਪ੍ਰਵਾਨ ਹੋਈ, ਕ੍ਰਿਸਚਨ ਬਣ ਕੇ ਗਿਆ ਤੇ ਸਰੋਪਾ ਮਿਲਿਆ ਉਹਨੂੰ। ਸਮਝ ਆਈ ਗੁਰੂ ਕੇ ਪਿਆਰੇ? ਹੁਣ ਇਹ ਮੈਂ ਦੁਬਾਰਾ ਬਾਰ-ਬਾਰ ਰਿਪੀਟ ਕਰ ਰਿਹਾ ਵੀ ਜਾਣ ਲੱਗਿਆ ਉੱਥੋਂ ਟਰੈਕਟਰ ਲੈ ਕੇ ਜਾਇਓ, ਸਾਰਾ ਕੁਝ ਵਿੱਚ ਲਿਖਿਆ, ਮੈਂ ਕੋਲੋਂ ਤਾਂ ਨਹੀਂ ਕਹਿ ਰਿਹਾ ਸਾਰੀਆਂ ਗੱਲਾਂ। ਜੇ ਕੋਲੋਂ ਕਹੂੰਗਾ ਅਗਲੇ ਰੌਲਾ ਪਾਉਣਗੇ। ਇਹ ਸਭ ਰਿਟਨ ਚ ਆ। ਜਿਹੜੀ ਲਿਖਤ ਹੁੰਦੀ ਆ ਨਾ, ਇਹ ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਅਜੇ ਮੂੰਹੋਂ ਬੋਲਿਆ ਤਾਂ ਕੋਈ ਚੈਲੰਜ ਕਰ ਦੂਗਾ ਜੀ ਆਵਾਜ਼ ਡੰਬੀ ਹੈ, ਕਿਸੇ ਹੋਰ ਨੇ ਭਰ ਦਿੱਤੀ ਹੈ, ਮੇਰੀ ਨਹੀਂ ਹੈਗੀ। ਪਰ ਜਿਹੜਾ ਰਿਟਨ ਹੁੰਦਾ ਨਾ, ਲਿਖਿਆ ਹੁੰਦਾ, ਤਾਂ ਹੀ ਕਹਿੰਦੇ ਹੁੰਦੇ ਸੀ ਲਿਖ ਕੇ ਦੇ ਮੈਨੂੰ। ਤੁਸੀਂ ਕਿਸੇ ਕੋਲ ਪੈਸੇ ਲੈਣੇ ਹੋਣ ਤੇ ਦੇਣੇ ਹੋਣ, ਕੀ ਕਰੀਦਾ ਭਲਾ? ਤੂੰ ਇਹਦੇ ਸਾਈਨ ਕਰ ਜਾਂ ਅੰਗੂਠਾ ਲਾ ਇੱਥੇ ਰਿਟਨ ਚ ਵੀ ਆਹ ਵੇਖ ਭਾਈ ਸਾਈਨ ਤੇਰੇ ਹੀ ਆ ਨਾ, ਆ ਤੂੰ ਹੀ ਲਿਖਿਆ ਨਾ ਇੱਥੇ।
ਕਿਤਾਬ ਪੜ੍ਹੋ, ਪਤਾ ਲੱਗੇ ਵੀ ਜਿਨ੍ਹਾਂ ਨੇ ਰਿਸਕ ਲੈ ਲੈ ਕੇ ਇੰਨਾ ਗਿਆਨ ਦਿੱਤਾ ਸਾਨੂੰ। ਕਿਤਾਬ ਲਿਖਣ ਵਾਲਾ ਵੀ ਤਾਂ ਰਿਸਕ ਲੈਂਦਾ ਨਾ, ਉਹਨੂੰ ਪਤਾ ਜਦੋਂ ਮੈਂ ਏਡੀ ਵੱਡੀ ਸਲਤਨਤ ਦੇ ਉਲਟ ਗੱਲ ਲਿਖੂੰਗਾ ਨਾ, ਅਗਲੇ ਭਲੀ ਨਹੀਂ ਗੁਜ਼ਾਰਨਗੇ ਸਾਡੇ ਨਾਲ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਵਰਗੀ ਸ਼ਖਸੀਅਤ ਤੱਤੀਆਂ ਤਵੀਆਂ ਤੇ ਬਹਿ ਗਏ, ਗੁਨਾਹ ਕੀਤਾ ਸੀ ਮਹਾਰਾਜ ਨੇ ਕੋਈ? ਬਾਣੀ ਲਿਖ ਕੇ ਦਿੱਤੀ ਸਮਾਜ ਨੂੰ, ਭਲਾ ਕੀਤਾ ਵੀ ਆਹ ਲਓ। ਘਰ ਮੈਂ ਠਾਕੁਰ ਨਜ਼ਰ ਨਾ ਆਵੇ, ਗਲ ਮੈਂ ਪਾਹਣ ਲੈ ਲਟਕਾਵੇ, ਭਰਮੇ ਭੂਲਾ ਸਾਕਤ ਫਿਰਤਾ ਨੀਰ ਬਰੋਲੇ। ਜਿਸ ਪਾਹਣ ਕੋ ਠਾਕੁਰ ਕਹਤਾ ਉਹ ਪਾਹਣ ਲੈ ਉਸਕੋ ਡੁੱਬਤਾ। ਹੁਣ ਜਿਹੜੇ ਇੱਕ ਬੰਨੇ ਉਹ ਕਹਿੰਦੇ ਨੇ ਪੱਥਰ ਰੱਬ ਵਾ, ਤੇ ਗੁਰੂ ਸਾਹਿਬ ਕਹਿੰਦੇ ਹੋਣਗੇ ਪੱਥਰ ਰੱਬ ਨਹੀਂ ਹੈਗਾ, ਪੱਥਰ ਨੇ ਤੁਹਾਨੂੰ ਵੀ ਡੋਬ ਦੇਣਾ ਜੀ। ਉਹ ਕਹਿੰਦੇ ਹੁਣ ਵਰਤ ਰੱਖੋ ਰੱਬ ਮਿਲੂ, ਤੇ ਗੁਰੂ ਸਾਹਿਬ ਕਹਿੰਦੇ ਨੇ ਵਰਤ ਨਾ ਰਹੋ ਨਾ ਮੈਂ ਰਮਜ਼ਾਨਾ, ਨਾ ਅਸੀਂ ਵਰਤ ਰੱਖਦੇ ਹਾਂ, ਨਾ ਅਸੀਂ ਰਮਜ਼ਾਨ ਦੇ ਮਹੀਨੇ 'ਚ ਰੋਜ਼ੇ ਰੱਖਦੇ ਹਾਂ। ਤੇ ਸੇਵੀਂ ਜੋ ਰੱਖਿਆ ਨਿਦਾਨਾ, ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਨਿਬੇਰਾ। ਪੂਜਾ ਕਰੋ ਨਾ ਅਸੀਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਹਾਂ, ਪੂਜਾ ਕਰੋ ਨਾ ਨਮਾਜ਼ ਗੁਜ਼ਾਰੋ, ਨਾ ਅਸੀਂ ਤੁਹਾਡੇ ਵਾਂਗੂ ਨਮਾਜ਼ਾਂ ਪੜ੍ਹਦੇ ਹਾਂ। ਏਕ ਨਿਰੰਕਾਰ ਲੈ ਦੇ ਨਮਸਕਾਰੋ। ਅੱਜ ਤਾਂ ਵੀਰਵਾਰ ਹੱਥਾਂ 'ਚ ਸੀਸੀਆਂ ਫੜੀਆਂ ਹੁੰਦੀਆਂ ਤੇਲ ਦੀਆਂ, ਕਬਰਾਂ ਤੇ ਰੌਣਕਾਂ ਲੱਗੀਆਂ ਹੁੰਦੀਆਂ ਨੇ, ਕੋਈ ਸਰੀਰਾਂ ਅੱਗੇ ਮੱਥੇ ਟੇਕ ਰਿਹਾ ਹੁੰਦਾ, ਕੋਈ ਦੇਹਧਾਰੀ ਬਾਬਾ ਜੀ ਉਹਦੇ ਮਗਰ ਭੱਜੇ ਫਿਰਦੇ। ਬਾਬਿਆਂ ਉੱਤੇ ਫੁੱਲ ਸੁੱਟੇ ਸੁੱਟ ਰਹੀ ਹੈ ਸਾਡੀ ਕੌਮ। ਕਿਹਦੇ ਉੱਤੇ ਫੁੱਲ ਸੁੱਟ ਰਹੀ ਹੈ ਜੀ? ਬਾ ਏਦਾਂ ਫੁੱਲ ਲੈ ਕੇ ਨਾ ਬਾਬਿਆਂ ਉੱਤੇ ਫੁੱਲ ਸੁੱਟ ਰਹੀ ਹੈ, ਪੱਖੇ ਝੱਲ ਰਹੀ ਆ ਬਾਬਿਆਂ ਨੂੰ, ਅੱਗੇ ਪਿੱਛੇ ਭੱਜ ਰਹੇ ਆ। ਕਦੀ ਮਾਂ ਬਾਪ ਦੀ ਸੇਵਾ ਕੀਤੀ ਨਹੀਂ ਰੀਝ ਨਾਲ? ਕਦੀ ਬਾਪੂ ਦੇ ਮਾਤਾ ਦੇ ਮੰਜੇ ਤੇ ਬਹਿ ਕੇ ਵੇਖਿਆ? ਆ ਜਿਹੜੇ ਸਾਧਾਂ ਦੀਆਂ ਜਾ ਕੇ ਚੌਂਕੀਆਂ ਭਰਦੇ ਆ, ਬਾਬਿਆਂ ਨੂੰ ਪੱਖੇ ਝੱਲਦੇ, ਕਦੀ ਆਪਣੇ ਬਾਪੂ ਦੇ ਪੈਰਾਂ ਵਾਲੇ ਬੰਨੇ ਬਹਿ ਕੇ ਬਾਪੂ ਦੀਆਂ ਪਾਟੀਆਂ ਅੱਡੀਆਂ 'ਚ ਕਦੀ ਕੋਈ ਲੋਸ਼ਨ ਲਾ ਕੇ ਉਹ ਅੱਡੀਆਂ ਭਰਨ ਦੀ ਕੋਸ਼ਿਸ਼ ਕੀਤੀ, ਕੋਈ ਸਰੋਂ ਦਾ ਤੇਲ ਲਾਇਆ ਕਦੀ? ਆ ਜਿਹੜੀਆਂ ਬੀਬੀਆਂ ਬਾਬਿਆਂ ਨੂੰ ਫੁੱਲਦੇ ਫੁੱਲਦੇ ਫੁਲਕੇ ਛਕਾਉਂਦੀਆਂ, ਕਦੀ ਸੱਸ ਨੂੰ ਜਿਹੜੀਆਂ ਖਵਾਉਂਦੀਆਂ, ਮੇਰਾ ਉਹਨਾਂ ਨੂੰ ਸਲੂਟ ਹੈ ਇੱਦਾਂ, ਮੇਰਾ ਉਹਨਾਂ ਅੱਗੇ ਸਿਰ ਝੁਕਦਾ।